ਆ ਸਹਾਈਏ ਹਮ ਲੋ ਕੋਈ 6 10 ਸਵਾ 10 ਵਜੇ ਪਹੁੰਗਿਆ ਪਿੰਡ ਮੇਰਾ ਗੁੰਨੋਪੁਰਾ ਗੁਰਮੀਤ ਸਿੰਘ ਜੀ ਪਤਾ ਲੱਗਾ ਵੀ ਗੱਡੀ ਕੋਈ ਵੜ ਕੇ ਦੁਕਾਨਾਂ ਵਿੱਚ ਵੜ ਗਈ ਆ ਆ ਕੇ ਵੇਖਿਆ ਵਾ ਤੇ ਫਿਰ ਨੁਕਸਾਨ ਤਾਂ ਕਾਫੀ ਹੋ ਗਿਆ ਕੁਟੂਲ ਮੇਰੇ ਵੈਲਡਿੰਗ ਮਸ਼ੀਨਾਂ ਵਰਮਾ ਡਰੈਂਡਰ ਮਸ਼ੀਨਾਂ ਕੋਈ 2 ਲੱਖ ਦੇ ਟੂਲ ਆਏ ਤੇ ਉਹ ਦੂਸਰਾ ਗੇਟ ਬੋਰਡ ਸੀ ਕੋਈ ਦੁਕਾਨਾਂ ਵੀ ਢੱਟ ਗਈਆਂ 1 ਲੱਖ ਰੁਪਏ ਦਾ 6-7 ਲੱਖ ਰੁਪਏ ਦਾ ਨੁਕਸਾਨ ਹੋਇਆ। ਕਾਰਨ ਹੁਣ ਪਈ ਹੁੰਦੀ ਇਹ ਇਹੀ ਸੋਚੀ ਵੀ ਆ ਡਰਾਈਵਰ ਨੇ ਕੋਈ ਨਸ਼ਾ ਕੀਤਾ ਹੋਇਆ ਜਾਂ ਨੀਂਦ ਚਾ ਇਹ ਹੁਣ ਪਤਾ ਨਹੀਂ ਠੀਕ ਹੈ ਠੀਕ ਹੈ। ਜਿਸ ਦੇ ਬਾਰੇ ਕੋਈ ਪਤਾ ਨਹੀਂ ਪਤਾ ਨਹੀਂ ਪਤਾ ਕੀ ਕਾਰਨ ਬਣਿਆ। ਹਾਂ ਜੀ। ਆ ਦੋ ਵੱਕਸੇ ਮੀਟਰ ਦਾ। ਉਹਨਾਂ ਵਿੱਚ ਮੀਟਰ ਲੱਗੇਗੇ 40 ਕਿ ਮੀਟਰ ਲੱਗੇ। ਬੀਬੀ ਬੋਰਡ ਦਾ ਵੀ ਨੁਕਸਾਨ ਹੋਇਆ। ਹਾਂ ਜੀ ਕਾਫੀ ਨੁਕਸਾਨ ਹੋਇਆ। ਸੱਸੀ ਦਾ ਸਾਰਿਆਂ ਨੂੰ। ਭਾਈ ਇਹ ਨਾ ਰਾਤ ਨੂੰ ਗੱਡੀ ਆਈ ਉਥੋਂ ਕਪੂਰਥਾਲੀ ਲੋਡ ਹੋ ਕੇ ਇੱਥੇ ਟਿਪੜੀ ਲੱਗੇ ਪਹੁੰਚੀ ਆ। ਇਹ ਜਦੋਂ ਗੱਡੀ ਕਿਨਾਂ ਵਿੱਚ ਗਰਾਸਪੁਰ ਨੂੰ ਜਾਂਦੇ ਪਿਆ ਸੀ। ਉਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇਧਰੋਂ ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇਧਰ ਨੂੰ ਕੱਟੀ ਆਪਣੀ ਵਾਲੀ ਸਾਈਡ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਗੱਡੀ ਹਾਨ ਬੈਲੈਂਸ ਹੋ ਗਈ ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ ਬਾਕੀ ਗੱਡੇ ਆ ਡਰਾਈਵਰ ਨੇ ਕੋਈ ਨਸ਼ਾ ਨਹੀਂ ਕੀਤਾ ਹੀ ਕੋਈ ਕੁਛ ਨਹੀਂ ਕੋਈ ਜਿੱਦਾਂ ਕੋਈ ਸ਼ਰਾਬ ਦੀ ਸਾਨੂੰ ਪਤਾ ਨਾ ਸਾਡਾ ਨਹੀਂ ਇਦਾਂ ਦਾ ਕੋਈ ਦਾਰੂ ਦੂਰ ਵਾਲਾ ਕੋਈ ਚੱਕਰ ਨਹੀਂ ਠੀਗਾ ਗਟਿਆਨ ਪੈਲਸ ਹੋ ਕੇ ਤਕਾਤ ਵਿੱਚ ਪੜ ਗਈ ਹੈ ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ ਸਾਰੇ ਹੁਣ ਰੋਡਾਂ ਤੇ ਚੱਲਦੇ ਆ ਹੁਣ ਕਿਸੇ ਨਾਲ ਵੀ ਵੱਡ ਘਟਾ ਹੋ ਸਕਦਾ ਹੈ ਸਾਰੇ ਨੁਕਸਾਨ ਨੇ ਇਹਦਾ ਰੋਡ ਦਾ ਮਾਮਲਾ ਆ ਕੁਝ ਵੀ ਹੋ ਸਕਦਾ ਹੈ ਤੇ ਠੀਕ ਆ ਤੇ ਬਾਕੀ ਜੋ ਵੀ ਜਦਾਂ ਵੀ ਨੁਕਸਾਨ ਚਲ ਜਿਹੜਾ ਹੋਇਆ ਉਹਦਾ ਦੁੱਖ ਤਾਂ ਹੈਗਾ ਹੀ ਸਾਡਾ ਵੀ ਹੋਇਆ ਉਹਨਾਂ ਦਾ ਵੀ ਹੋਇਆ ਬਾਕੀ ਦੇਰ ਜੋ ਵੀ ਕੰਨਾ ਪੁਲਿਸ ਪਰਚਾ ਅਸਾਂ ਨਹੀਂ ਕਰਨਾ ਜੋ ਵੀ ਕਰਨਾ ਹੈ ਹਾਂਜੀ ਠੀਕ ਸਿੱਟੇ ਟੁਟਕ ਤੇ ਛੜਕਦੀ ਗੱਲ ਆ ਮੈਂ ਸਮਝਦਾ ਵੀ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਰੋਡ ਹੈ ਨਾ ਉਹਦੇ ਨਾਲੋਂ ਵੀ ਜ਼ਿਆਦਾ ਟ੍ਰੈਫਿਕ ਸਾਨੂੰ ਅਹੀਂ ਕਈ ਵਾਰੀ ਸੜਕ ਪਾਰ ਕਰਨੀ ਹੁੰਦੀ ਆ ਨਾ ਚਾਹੇ ਪੈਦਲ ਚਾਹੇ ਗੱਡੀ ਨਾਲ ਤੇ ਕਈ ਵਾਰੀ ਕਿੰਨਾ ਕਿੰਨਾ ਦੇਰੀ ਵੇਟ ਕਰਨੀ ਪੈਂਦੀ ਸੀ ਬਹੁਤ ਟ੍ਰੈਫਿਕ ਆ ਬਹੁਤ ਜ਼ਿਆਦਾ ਠੀਕ ਹੈ ਔਰ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇਹ ਚਾਹੁੰਦੇ ਆ ਵੀ ਬੇਨਤੀ ਆ ਸਾਡੀ ਸਾਰੀ ਸਰਕਾਰਾਂ ਨੂੰ ਵੀ ਇੱਥੇ ਸੜਕ ਦਾ ਨਾ ਝੌੜਿਆ ਕਰਨਾ ਚਾਹੀਦਾ ਜਾਂ ਕੋਈ ਬਾਈਪਾਸ ਕੱਢ ਕੇ ਇਹਦਾ ਹੱਲ ਕੀਤਾ ਜਾਵੇ ਕਿਉਂਕਿ ਪ੍ਰਿੰਟ ਦੀ ਬਾਤੀ ਦੋਹੀਂ ਪਾਸੀ ਆ ਅਕਸਰ ਇੱਥੇ ਨੁਕਸਾਨ ਸਾਡੇ ਹੁੰਦੇ ਰਹਿੰਦੇ ਨੇ ਪ੍ਰਿੰਟ ਦੇ ਇਹਦਾ ਕੋਈ ਪਰਮਾਨੈਂਟ ਹੱਲ ਵਧੀਆ ਕਰਨਾ ਚਾਹੀਦਾ ਜੇ ਦੇ ਬਾਈਪਾਸ ਬਾਹਰ ਕੱਢ ਠੀਕ ਹੈ ਜੀ ਲੇਕੋ ਬਾਦੀ ਦਾ ਕੋ ਨੁਕਸਾਨ ਨਾ ਹੋਵੇ ਠੀਕ ਹੈ ਤੇ ਸੜਕ ਬਹੁਤ ਛੋਟੀ ਉਸ ਹਿਸਾਬ ਨਾਲ ਬੜਾ ਨੁਕਸਾਨ ਹੋ ਰਿਹਾ ਜੋ ਜੜਾ ਹਾਸਾ ਹੋਇਆ ਬਹੁਤ ਮਾੜਾ ਹੋਇਆ ਹਾਂਜੀ ਹਾਂਜੀ ਔਰ ਦੇਖੋ ਰਾਤ ਦੇ ਟਾਈਮ ਤੇ 2:30 ਵਜੇ ਹਾਂਜੀ ਹਾਂਜੀ ਔਰ ਦੇਖੇ ਤੇ ਦਿਨੇ ਹੁੰਦਾ ਤਾਂ ਹੋ ਸਕਦਾ ਇੱਥੇ ਕਿੰਨੇ ਬੱਦੇ ਜੜੇ ਮਰ ਜਾਂਦੇ ਇਹ ਮੁੰਡਾ ਜੜਾ ਦੁਕਾਨ ਕਰਦਾ ਇੱਥੇ ਬੜਾ ਅੱਛਾ ਇਹਦਾ ਵਿਹਾਰ ਆ ਬੜਾ ਵਧੀਆ ਕਾਰੋਬਾਰ ਇਹਦਾ ਠੀਕ ਹੈ ਅਕਸਰ ਇੱਥੇ ਬੜੇ ਲੋਕ ਬੈਠੇ ਰਹਿੰਦੇ ਨੇ ਆਂਦੇ ਨੇ ਸਾਰੇ ਠੀਕ ਹੈ ਔਰ ਰਾਤ ਕਰਕੇ ਇਹ ਪਰਮਾਤਮਾ ਦੀ ਸਮਝੋ ਕਿਰਪਾ ਹੋਏ ਵੀ ਕੋਈ ਜਾਣੇ ਨੁਕ ਹਾਂਜੀ ਉਹ ਬਚ ਗਿਆ ਪਰਲੇ ਪਾਸੋਂ ਘੜ ਕੇ ਪੁਲਸ ਨੇ ਆ ਕੇ ਕਟਿਆ ਉਹਨੂੰ ਕਟਿਆ ਵੈਸੇ ਹਾਂਜੀ ਹਾਂਜੀ ਤੇ ਬਹੁਤ ਮਾੜਾ ਹੋਇਆ ਉਹਨੇ ਨਹੀਂ ਪਤਾ ਕਿ ਉਹ ਜਿਹੜਾ ਡਰਾਈਵਰ ਹੈ ਉਹਦੇ ਕੋਲ ਨੀਂਦ ਵਿੱਚ ਜਾਂ ਕੋਈ ਨਸ਼ੇ ਸੀ ਜਾਂ ਕੋਈ ਗਲਤੀ ਲੱਗ ਗਈ ਉਹਨੂੰ ਕੀ ਹੋਇਆ ਉਹਦੇ ਕੋਲ ਠੀਕ ਹੈ ਬੜਾ ਵੱਡਾ ਨੁਕਸਾਨ ਹੋਇਆ ਜਿੱਥੇ ਬਿਲਡਿੰਗ ਦਾ ਇੰਨਾ ਨੁਕਸਾਨ ਹੋਇਆ ਮਾਲਕਾਂ ਦਾ ਵੀ ਠੀਕ ਹੈ ਕਿਰਾਏਦਾਰ ਦਾ ਜਿਹੜਾ ਵਿਚਾਰਾ ਕਾਰੋਬਾਰ ਕਰਦਾ ਉਹਦਾ ਵੀ ਬੜਾ ਨੁਕਸਾਨ ਹੋਇਆ ਠੀਕ ਹੈ ਜੀ ਬਿਜਲੀ ਬੋਰਡ ਦਾ ਵੀ ਬੜਾ ਨੁਕਸਾਨ ਹੋਇਆ ਦੇਖੋ ਬਿਜਲੀ ਦਾ ਖੰਭਾ ਟੁੱਟ ਗਿਆ 40 ਮੀਟਰ ਆ ਜਿੰਨੇ ਮੀਟਰ ਆ ਸਾਰੇ ਟੁੱਟ ਗਏ ਨੇ ਔਰ ਜੋ ਵੀ ਸਰਕਾਰ ਕਰ ਸਕਦੀ ਹੈ ਇਹਦੇ ਵਿੱਚ